ਲੈ ਵੀ ਸੱਜਣੋ, ਕਰਨ ਕਹਿੰਦਾ ਨਾ ਅੱਜ ਤੋਹਫੇ ਪੀਸ ਹੀ ਦਿਖਾਉਣੇ ਆ, ਬਹੁਤ ਕਮਾਲ ਦੀਆਂ ਗਾਵਾਂ ਦਿਖਾਉਣੀਆਂ। ਇੱਕ ਕੋਲੇ ਤੀਹ ਕਿਲੋ ਬੌਲਾ ਤੇ ਇੱਕ ਕੋਲੇ ਆ ਗਿਆ ਸੱਜਣੋ ਵੀਹ ਕਿਲੋ, ਤੇ ਦੋ ਤੁਹਾਨੂੰ ਦਿਖਾ ਦਾਂਗੇ ਇਧਰਲੇ ਬੰਨੇ ਗਰਲੈਂਡੋ ਟੱਚ ਬੱਚੀਆਂ ਦਿਖਾ ਦਾਂਗੇ। ਜਿੱਦਾਂ ਦੇ ਮਰਜ਼ੀ ਮੌਸਮ 'ਚ ਰੱਖ ਲਿਓ। ਆਹ ਬੱਚੀ ਗੱਭਣ ਆ ਗਈ ਤੇ ਆਹ ਆ ਗਈ ਤਾਜੀ ਸੂਈ, ਮਗਰ ਆ ਗਈ ਜਰਸੀ ਬੱਚੀ। ਟੋਟਲ ਚਾਰ ਨਗ ਨੇ ਬਾਈ ਕੋਲੇ। ਪਿੰਡ ਮਾਡਲ ਟਾਊਨ ਨੰਬਰ ਇੱਕ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ ਤੇ ਰੇਟ ਕਰਾ ਦਾਂਗੇ ਵੀਡੀਓ 'ਚ। ਤੇ ਜਾਨਵਰ ਵੀ ਜੈਨੂਅਨ ਹੁੰਦਾ ਇਸ ਘਰ 'ਚ ਜਦੋਂ ਵੀਡੀਓ ਬਣਾਉਂਦੇ ਆ, ਤੇ ਰੇਟ ਵੀ ਸੱਜਣੋ ਜੈਨੂਅਨ ਹੀ ਹੁੰਦਾ। ਆ ਜਾ ਕਰਨ ਫਿਰ, ਹੋਰ ਕਿਵੇਂ ਆ?
ਬਹੁਤ ਵਧੀਆ ਵੀਰੇ, ਬਹੁਤ ਵਧੀਆ, ਬਹੁਤ ਵਧੀਆ।
ਚੜ੍ਹਦੀ ਕਲਾ, ਬਾਗੋ ਬਾਗ ਕੰਮ ਹਨਾ।
ਕਿਰਪਾ ਬਾਬੇ ਦੀ, ਜਮਾ ਬਾਗੋ ਬਾਗ।
ਠੀਕ ਹੈ ਗੱਲ, ਨੰਬਰ ਬੋਲ ਤੇਰਾ।
ਸਤਾਨਵੇਂ ਸੱਤ ਸੌ ਨੜਿਨਵੇਂ ਉਨਤਾਲੀ ਜ਼ੀਰੋ ਸਤੱਤਰ
ਸਤਾਨਵੇਂ ਸੱਤ ਨੜਿਨਵੇਂ ਉਨਤਾਲੀ ਜ਼ੀਰੋ ਸਤੱਤਰ।
ਸੱਤਰ।
ਸ਼ੁਰੂਆਤ ਕਿੱਥੋਂ ਕਰੀਏ ਫਿਰ?
ਆਹ ਵੱਡੀ ਬੈੜ ਤੋਂ ਕਰ ਲੈ, ਜਿਹੜੀ ਮਰਜ਼ੀ ਤੋਂ ਕਰ ਲੈ, ਦੋਨਾਂ ਇੱਕੋ ਹੀ ਭੁਲੇਖਾ ਪਾਉਂਦੀਆਂ ਨੇ।
ਹੈ ਆਈ ਤੋਂ ਇੱਕ ਨਾ, ਠੀਕ ਹੈ, ਠੀਕ ਹੈ ਗੱਲ। ਹਾਂ, ਇੱਕ ਆ ਆ ਗਈ ਐਚ ਐਫ ਚ ਨਾ, ਆ ਗਈ ਐਰ ਸ਼ਹਿਰ ਟੱਚ ਹਨਾ।
ਇਹ ਆ ਗਈ ਐਚ ਐਫ ਪਿਓਰ, ਇਹ ਉਹ ਆ ਗਈ ਐਰ ਸ਼ਹਿਰ ਆ ਗਈ।
ਠੀਕ ਹੈ ਗੱਲ। ਲਗਾਰੀ ਪਹਿਲਾਂ, ਹਾਂਜੀ ਠੀਕ ਹੈ,
ਸੂਆ ਦੋ, ਸੂਆ ਦੋਨਾਂ ਦਾ ਦੂਜਾ ਦੂਜਾ, ਸੂਈਆਂ ਦੋਨੇ ਕੱਲ ਨੇ।
ਕੱਲ ਦੀਆਂ,
ਇਹ ਕੱਲ ਸਵੇਰੇ ਸੂਈ ਹੈ ਲਗਭਗ ਸਾਢੇ ਕੁ ਪੰਜ ਵਜੇ ਤੇ ਉਹ ਸ਼ਾਮ ਨੂੰ ਸੂਈ ਹੈ ਚਾਰ ਕੁ ਵਜੇ।
ਠੀਕ ਆ, ਠੀਕ ਹੈ ਗੱਲ।
ਹਾਂਜੀ ਹਾਂ,
ਲਗਾਰੀ ਇੱਕ ਵਾਰੀ ਆਰਡਰ ਤੇ ਮਾਰ ਦੇ ਕੈਮਰਾ, ਜਿੱਦਾਂ ਭਰਾ ਕਹਿੰਦੇ ਨੇ ਫਾੜੀ ਵਾਲਾ ਲੇਵਾ ਆ ਗਿਆ, ਇਹ ਇੱਥੋਂ ਕਰ ਸਕਦੇ ਹੋ ਚੈੱਕ। ਲੈ ਤੋਰ ਕਰਨ ਖੋਲ ਕੇ, ਤੋਰ ਖੋਲ ਕੇ।
ਆਪਾਂ ਨੂੰ ਬੋਲਣ ਦੀ ਲੋੜ ਨਹੀਂ ਅੱਜ।
ਫਿਰ ਬੱਚਾ ਕੀ ਆ ਗਿਆ ਨਾਲ?
ਅੱਜ ਤਾਂ ਚੀਜ਼ ਇਹਦੇ ਮਗਰ ਬੱਚਾ, ਦੋਨਾਂ ਮਗਰ ਹੀ,
ਆ ਨਾਲ ਆ ਗਿਆ ਸੱਜਣੋ ਮੇਲ ਕਾਫ। ਪਰ ਆਰਡਰ ਇਹ ਕਹਿ ਸਕਦੇ ਆ ਵੀ ਤੂਫਾਨ ਹੀ ਆ ਕੰਮ ਥੱਲੇ।
ਦੋਨਾਂ ਦਾ ਵੀਰੇ ਜਮਾ ਅਟੈਚ, ਐ ਨਹੀਂ ਹੈਗਾ ਵੀ ਟੁੱਟਮਾ।
ਤੇ ਬਾਕੀ ਇੱਕ ਗੱਲ ਹੋਰ ਰਹੂਗੀ, ਜਿਵੇਂ ਬਾਈ ਨੇ ਦੱਸਿਆ ਨਾ ਵੀ ਲੇਵੇ ਦੀ ਜੜ ਬਾਹਲੀ ਮਜ਼ਬੂਤ ਆ ਗਈ, ਥੱਲੇ ਟੁੱਟਮਾ ਨਹੀਂ ਰਹੂਗਾ ਕਿਸੇ ਵੀ ਪੱਖ ਤੋਂ। ਇੱਥੋਂ ਕਰ ਸਕਦੇ ਹੋ ਚੈੱਕ। ਤੇ ਸਭ ਤੋਂ ਮੇਨ ਗੱਲ ਸੁਭਾਅ ਹਨਾ, ਸੁਭਾਅ ਠੰਡਾ ਆ ਗਿਆ।
ਸੁਭਾਅ ਜਮਾ ਠੰਡਾ,
ਤੇ ਬਰੀਡ ਇਹ ਕਹਿ ਸਕਦੇ ਆ ਵੀ ਆਹ ਬੱਚੀ 'ਚ ਫੁੱਲ ਬਰੀਡ ਹੀ ਆ ਗਈ। ਫੇਸ ਕੁਆਲਿਟੀ ਤੋਂ ਲਾ ਕੇ ਆਰਡਰ ਕੁਆਲਿਟੀ ਤੋਂ ਲਾ ਕੇ ਥਣ ਇਹਦਾ ਇਹ ਮੰਨ ਲਿਓ, ਮੰਨ ਲਓ ਵੀ ਹੱਥੀਂ ਚਵਾਈ ਵਾਲਾ ਥਣ ਲੱਗਿਆ। ਚੋਣੀ ਇਹ ਤੁਹਾਨੂੰ ਇਹ ਮੰਨ ਲਓ ਵੀ ਮਸ਼ੀਨ ਤੇ ਪਊ, ਕਿਉਂਕਿ ਦੁੱਧ ਜ਼ਿਆਦੇ ਆ।
ਕਿਉਂਕਿ ਦੁੱਧ ਜ਼ਿਆਦੇ ਹੈ।
ਇਹ ਇੱਥੋਂ ਮਾਰਦੀ ਕੈਮਰਾ, ਝਾਂਜਰਾਂ ਜਿਹੀਆਂ ਦਾ ਮੰਨਦੀ ਆ ਥੋੜਾ ਜਿਹਾ ਅਕਲ ਕਰਨੀ ਹੈ ਨਾ, ਐਵੇਂ ਮਾਰਤਾ ਜ਼ੋਰ ਪੂਰਾ ਅੱਜ ਫਿਰ।
ਹਾਂ, ਇਹ ਝਾਂਜਰਾਂ ਵੀ ਬਈ ਉਸੇ ਚੀਜ਼ ਦੇ ਪੈਂਦੀਆਂ ਨੇ ਜਿਹਦਾ ਹੱਕ ਹੋਵੇ।
ਠੀਕ ਆ ਗੱਲ।
ਲੰਡੂ ਪੰਜੂ ਦੇ ਝਾਂਜਰਾਂ ਪਾ ਕੇ ਕੋਈ ਉਹ ਨਹੀਂ ਚੀਜ਼ ਬਣ ਜਾਂਦੀ।
ਇਹ ਕਮਾਲ ਆ। ਇੱਥੇ ਰੋਕ ਲਾ ਘੁਮਾ ਕੇ ਉਰਲੇ ਬੰਨੇ, ਰੋਕ ਲਾ, ਰੋਕ ਲਾ, ਰੋਕ ਲਾ, ਇੱਥੇ ਰੋਕ ਲਾ। ਇਹ ਇੱਥੋਂ ਮਾਰਦੀ ਗਰੀ ਕੈਮਰਾ। ਕਿੰਨੀ ਬੌਲੀ ਆ ਇਹਦੇ ਕੋਲੇ ਅੱਜ?
ਵੀਰੇ ਕੱਲ ਦੀ ਸੂਈ ਹੈ, ਕੱਲ ਤਿੰਨ ਚਵਾਈਆਂ ਹੋਈਆਂ, ਤਿੰਨ ਚਵਾਈਆਂ ਦੇ ਲਗਭਗ ਅਠਾਈ ਤੋਂ ਤੀਹ ਕਿਲੋ ਬੋਲੀ ਕਰੀ ਕੱਢੀ ਹੈ,
ਅਠਾਈ ਤੋਂ ਤੀਹ ਕਿਲੋ ਬੌਲੀ ਅੱਜ ਹਾਜ਼ਰ ਆ।
ਕੱਢੀ ਹੈ, ਪਰ ਖਾਲੀ ਫੇਰ ਵੀ ਨਹੀਂ ਕਰੀ।
ਅੱਛਾ ਠੀਕ ਆ ਗੱਲ, ਤੀਹ ਤੋਂ ਬਾਹਰ ਹੀ ਆ ਹੁਣ।
ਤੀਹ ਤੋਂ ਪਲੱਸ ਬੋਲਾ ਹੋਊਗਾ ਕੱਲ। ਹਾਂਜੀ ਹਾਂਜੀ, ਪਰ ਖਾਲੀ ਨਹੀਂ ਕਰੀ
ਠੀਕ ਆ ਗੱਲ। ਕੱਲ ਦੀ ਸੂਈ ਆ। ਸੂਈ ਕਦੋਂ ਆ ਇਹ?
ਕੱਲ ਸਵੇਰੇ ਵੀ, ਜਾਣੀ ਕਿ ਚੌ
ਕੱਲ ਸਵੇਰੇ ਤੀਹ ਤੋਂ ਬਾਹਰ ਇਸ ਟਾਈਮ ਬੌਲੀ ਹੈ ਹੋਊਗੀ। ਤੀਹ ਮੰਨ ਕੀ ਆ ਜੇ ਭਰਾ ਕੋਈ।
ਹਾਂਜੀ ਚੌਵੀ ਘੰਟੇ ਹੋਏ ਨੇ ਸੂਈ ਨੂੰ,
ਠੀਕ ਆ। ਇਹਦਾ
ਤੀਹ ਤੋਂ ਪਲੱਸ ਬੋਲਾ ਹੁਣ ਤਿਆਰ ਹੋਊਗਾ ਇਹਦੇ ਥੱਲੇ
ਐਦਾਂ ਐਦਾਂ ਦੀ ਐਦਾਂ ਦੀ ਬੈੜ ਭਰਦੀ ਆ ਗੈਰੀ, ਉਹ ਜਿਹੜਾ ਕਹਿ ਨਹੀਂ ਦਿੰਦੇ ਵੀ ਪੰਜਾਹ ਕਿਲੋ ਵਾਲਾ ਡਰਮ ਨੇੜ ਲਾਉਂਦੀ ਹੈ ਨਾ, ਐਦਾਂ ਦੀ।
ਆਰਾਮ ਨਾਲ। ਬਾਈ ਜੇ ਸਿਆਲ ਚ ਬੈੜ ਹੁੰਦੀ ਤਾਂ ਪੰਜਾਹ ਕਿਲੋ ਕੱਢਦੀ।
ਇਹ ਇੱਥੋਂ ਇਹਦਾ ਕੱਦ ਦਿਖਾ ਦੀ, ਕੱਦ ਵੀ ਫੁੱਲ ਵੱਡੀਆਂ ਚ।
ਕੱਦ ਦਿਖਾ ਦੇ, ਜਿੰਨੀ ਉੱਪਰੋਂ ਚੜਾਈ ਦੇਖ ਲੈ ਇਹਦੀ, ਚਵਾਈ ਦੀ ਜਮਾ ਸੌ ਦੀ ਸੌ ਜਮਾ ਜਮਾ।
ਚਵਾਈ ਦੀ ਕਿਵੇਂ ਆ? ਮੋਗੇ ਜਮਾ ਗਰਲੈਂਡੋ ਨਾਲ ਦੀ। ਕਿੰਨੇ ਇਹਦਾ ਦੁੱਧ ਕਿੰਨਾ ਪਾਊਗੀ ਪੀਕ ਲੈਵਲ ਤੇ?
ਪਲੂਨ ਦਾ ਪੀਕ ਲੈਵਲ ਇਹਦਾ ਅਠੱਤੀ ਉਨਤਾਲੀ ਕਿਲੋ ਹੈ। ਜੇ ਇਹ ਵੈੜ ਸਿਆਲ ਚ ਹੁੰਦੀ ਤਾਂ ਪੰਜਾਹ ਨੂੰ ਟੱਚ ਕਰਦੀ, ਪਰ ਹੁਣ ਵੀ ਇਹ ਚਾਲੀ ਤੋਂ ਨਹੀਂ ਮਰਦੀ, ਚਾਲੀ ਤੋਂ ਪੰਤਾਲੀ ਦੇ ਵਿੱਚ ਵਿੱਚ ਚੱਲੂਗੀ।
ਹੁਣ ਚਾਲੀ ਕਿਲੋ ਦੇ ਦੂ, ਹੈ ਨਾ?
ਜੇ ਇਹੋ ਜਿਹੇ ਜਾਨਵਰ ਨੇ ਦੁੱਧ ਨਾ ਕੱਢਿਆ ਫਿਰ ਕੱਢੂ ਕਿਹੜਾ?
ਠੀਕ ਆ ਗੱਲ, ਠੀਕ ਆ। ਤੀਹ ਤਾਂ ਆਪਾਂ ਇਹ ਮੰਨ ਲਈਏ ਵੀ ਤੀਹ ਤਾਂ ਹੈਗਾ ਹੀ ਅੱਜ, ਤੀਹ ਕਿਲੋ ਤੋਂ।
ਸਟਾਰਟਿੰਗ ਇਹਨੇ ਤੀਹ ਤੋਂ ਕਰੀ ਹੈ, ਤੀਹ ਕਿਲੋ ਤੋਂ।
ਹਾਂ, ਉਹ ਚਾਲੀ ਕਰਦੇ, ਪੰਤਾਲੀ ਕਰਦੇ, ਪੰਜਾਹ ਕਰਦੇ, ਉਹ ਹੈਗੀ ਆ ਸੱਜਣਾ ਦੀ ਕੇਅਰ ਤੇ ਡਿਪੈਂਡ, ਕਿਉਂਕਿ ਜੇ ਫੁਹਾਰਿਆਂ ਫੂਰਿਆਂ ਥੱਲੇ ਕੱਚੇ ਕੁੱਚੇ 'ਚ ਖੁੱਲੀ ਵਗ ਜੇ ਹਨਾ, ਉੱਥੇ ਜਾ ਕੇ।
ਉਹ ਉਹ ਤੁਹਾਡੀ ਸੇਵਾ ਹੈ। ਜਮਾ ਜਮਾ ਵੀਰੇ, ਫਿਰ ਤਾਂ ਪੰਤਾਲੀ ਕਿਲੋ ਦੁੱਧ ਤੋਂ ਜਮਾ ਨਹੀਂ ਮਰਦੀ, ਨਹੀਂ ਤਾਂ ਚਾਲੀ ਦਾ ਆਪਾਂ ਫਿਰ ਵੀ।
ਕਿੰਨੇ ਪੈਸੇ ਕਿੰਨੇ ਦੇ ਅੱਜ
ਜੇ ਬੱਚੀ ਇਹ ਵੀਰੇ ਸਿਆਲ ਚ ਹੁੰਦੀ ਹੈ ਤਾਂ ਦੋ ਤੋਂ ਪਾਰ ਦੀ ਸੀ।
ਗਰਮੀ 'ਚ ਦੱਸ?
ਗਰਮੀ ਚ ਅੱਜ ਆਪਾਂ ਦੇ ਦਾਂਗੇ ਇੱਕ ਪਚਵੰਜਾ ਦੀ, ਇੱਕ ਪਚਵੰਜਾ ਦੀ ਸਿਰਫ।
ਇੱਕ ਪਚਵੰਜਾ ਦੀ। ਠੀਕ ਆ ਗੱਲ, ਮੈਂ ਕਹਿੰਦਾ ਦੋ ਪਚਵੰਜੀ ਨਾ ਮੰਗ ਲਈ।
ਔਰ ਨਾ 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 ਦੋ ਹੱਕ ਦੋ ਪਚਵੰਜਾ ਵਾਲਾ ਵਿਚਾਰੀ ਦਾ,
ਠੀਕ ਆ ਗੱਲ ਕਰੀ, ਫੇਸ ਤੇ ਮਾਰਨੀ ਇੱਥੋਂ ਓਏ। ਬਰੀਡ ਨਹੀਂ ਇਹ ਕਹਿ ਸਕਦਾ ਕੋਈ ਬੰਦਾ ਵੀ ਬਰੀਡ 'ਚ ਘਾਟ ਆ।
ਕੋਈ ਛੋਟੀ ਨਹੀਂ ਹੈਗੀ, ਕੋਈ ਬਰੀਡ ਨਾਲ ਕੋਈ ਨਹੀਂ ਉਹ ਕਰ ਸਕਦਾ, ਕੋਈ ਆਰਡਰ ਦੀ ਕੁਆਲਿਟੀ ਨਹੀਂ।
ਹਾਂ, ਬਰੀਡ ਆ ਗਈ ਫੁੱਲ, ਲੇਵਾ ਅੱਗੇ ਪਿੱਛੇ ਦਾ, ਤੇ ਮੇਨ ਗੱਲ ਆ ਨਾ ਜਿਹੜੀ ਜਮਾ ਠੋਸ ਲੇਵਾ ਆ ਗਿਆ ਵੀ ਮਸਟੈਟਸ ਵਾਲਾ ਕੰਮ ਤਾਂ ਨਾ ਜ਼ੀਰੋ ਪਰਸੈਂਟ ਹੀ ਹੋ ਜਾਂਦੀ ਆ ਕੇ।
ਜਮਾ ਸਾਰੇ ਪਾਸੇ ਲੇਵਾ ਦਿਖਾ ਦੇ, ਕੋਈ ਮਟਰਸਾ ਸੁਭਾਅ ਦੀ ਪੂਰੀ ਠੰਡੀ ਹੈ, ਪੂਰੀ ਠੰਡੀ ਸੁਭਾਅ ਦੀ, ਕੋਈ ਐ ਨਹੀਂ।
ਤੇ ਇੱਥੋਂ ਇੱਥੋਂ ਕਰਾ ਦੀ ਗੈਰੀ ਚੈੱਕ ਓਏ, ਵੱਡੀ ਆ ਗਈ ਫੁੱਲ।
ਵੱਡੀ ਜਿੰਨੀ ਕਹਦੇ ਉਨੀ ਬਰੀਡ ਜਿੰਨੀ ਕਹਦੇ,
ਤੇ ਇੱਥੋਂ ਨਾ ਉੱਤੋਂ ਦਿਖਾ ਦੀ, ਸਟੇਟ ਆ ਗਈ ਬਿਲਕੁਲ, ਸਟੇਟਨੈਸ ਆ ਗਈ ਪੂਰੀ, ਤੇ ਓਵਰ ਮੋਟੀ ਨਹੀਂ ਹੈਗੀ ਹੈ ਨਾ।
ਇਹਦੀ ਜਿੰਨੀ ਸੇਵ ਜਿੰਨੀ ਸੇਵਤ ਕਰ ਲੈ ਵਿਚਾਰੀ ਦੀ ਓਨੀ ਥੋੜੀ ਹੈ।
ਠੀਕ ਆ ਗੱਲ, ਇੱਕ ਪਚਵੰਜਾ ਜੋ ਛੋਟ ਛੂਟ ਜੀ ਕਰ ਦਿਆਂਗੇ।
ਮਾਣ ਤਾਣ ਕਰ ਦਾਂਗੇ ਵੀਰੇ ਜੇ ਕੋਈ ਇਹੋ ਜਿਹਾ।
ਠੀਕ ਆ ਗੱਲ, ਮੈਂ ਕਹਿੰਦਾ ਸਭ ਤੋਂ ਮਹਿੰਗੀ ਹੋਣੀ ਅੱਜ ਦੇ ਲਾਟ 'ਚ ਹੈ ਨਾ।
ਅੱਜ ਚ ਲਾੜ 'ਚ ਸਭ ਤੋਂ ਮਹਿੰਗੀ ਹੈ, ਪਰ ਸਭ ਤੋਂ ਚੀਜ਼ ਹੈ।
ਠੀਕ ਆ, ਰੇਟ ਕਿੰਨੇ ਤੋਂ ਸ਼ੁਰੂ ਰਹੂ ਅੱਜ ਆਪਣਾ?
ਅੱਜ ਰੇਟ ਆਪਣਾ ਅੱਸੀ ਹਜ਼ਾਰ ਤੋਂ ਸ਼ੁਰੂ,
ਅੱਸੀ ਤੋਂ ਲਾ ਕੇ ਲਾਸਟ ਇੱਕ ਪਚਵੰਜਾ ਤੇ ਆ।
ਇੱਕ ਪਚਵੰਜਾ।
ਠੀਕ ਆ ਗੱਲ। ਤੇ ਹੁਣ ਮਾਰਦੇ ਕਰੀ ਦੋ ਨੰਬਰ ਵਾਲੀ ਤੇ ਕੈਮਰਾ, ਉਹ ਜਿਹੜੇ ਸੱਜਣ ਕਹਿੰਦੇ ਨੇ ਨਾ ਵੀ ਐਰ ਸ਼ਹਿਰ ਲੈਣੀ ਆ ਤੇ ਲੈਣਾ ਵੀ ਯਾਰ ਐਰ ਸ਼ਹਿਰ 'ਚ ਤੋਹਫਾ ਪੀਸ ਹੀ ਆ।
ਜਿਨ੍ਹਾਂ ਨੇ ਜਿਹੜੇ ਕਹਿ ਦਿੰਦੇ ਨੇ ਨਾ ਬਾਈ ਵੀ ਜਿਹੜੇ ਘਰੇ ਰੱਖਣੀ ਹੈ, ਇੱਕ ਚੀਜ਼ ਰੱਖਣੀ ਹੈ, ਸ਼ੌਂਕ ਨੂੰ ਰੱਖਣੀ ਹੈ,
ਠੀਕ ਆ ਗੱਲ ਆ, ਜਿਹਨੇ ਦੋ ਤਿੰਨ ਰੱਖਣੀਆਂ ਜੇ ਇਹ ਅੱਜ ਇੱਕ ਇੱਕ ਹੀ ਲੈ ਜੇ।
ਜਿਹਨੇ ਦੋ ਤਿੰਨ ਰੱਖਣੀ, ਇੱਕ ਰੱਖ ਲਏ, ਚਾਲੀ ਚਾਲੀ ਕਿਲੋ ਦੁੱਧ ਵਾਲੀ ਇੱਕ ਰੱਖ ਲਏ, ਸ਼ੌਂਕ ਇੱਕ ਪੂਰਾ ਕਰ ਦੂਗੀ ਤੇ ਦੁੱਧ ਵੀ ਦੋ ਜਣਾ ਇੱਕ ਪੂਰਾ ਕਰ ਦੂਗੀ।
ਤੋਰ ਕਰਨ ਖੋਲ ਕੇ। ਹਾਂ, ਇਹਦੇ ਬੱਚ ਠੀਕ ਆ, ਇਹਦੇ ਕਹਿ ਬੱਚੇ ਤੇ ਮਾਰੀ ਕੈਮਰਾ, ਉਹ ਨਾੜੂਆ ਜਮੀ ਗਿੱਲਾ ਨਾਲ ਆ।
ਜਮਾ ਕੱਲ
ਉਹ ਦੇਖਣ ਨੂੰ ਜੇ ਨਾੜੂਆ ਟੁੱਟ ਗਿਆ ਤੁਹਾਨੂੰ ਐ ਲੱਗੂ ਜਿਵੇਂ ਮਹੀਨੇ ਦਾ ਹੁੰਦਾ, ਐਡਾ ਕੱਦ ਕਾਠ ਆ।
ਸਾਰੇ ਬਾਰਾਂ ਤੇਰਾਂ ਘੰਟੇ ਹੋਏ ਨੇ ਸੂਈ ਨੂੰ।
ਠੀਕ ਆ ਗੱਲ, ਇਹ ਇੱਥੋਂ ਮਾਰਦੀ ਕਰੀ ਕੈਮਰਾ, ਇਹਨੇ ਗਰਮੀ ਗੁਰਮੀ ਇਹ ਮੰਨ ਲਓ ਮੰਨ ਲਓ ਜਮਾ ਹੀ ਨਹੀਂ ਮਨਾਉਣੀ ਇਹਨੇ।
ਇਹ ਵੀ ਇਹ ਤਾਂ ਮੈਂ ਐਸਾ ਮੈਂ ਐਸ ਮੰਨ ਕੇ ਲੈ ਲਏ
ਇਹ ਲੈ ਚੱਲ ਇਹਨੂੰ, ਇਹ ਇੱਥੋਂ ਮਾਰਦੀ ਕਰੀ ਕੈਮਰਾ ਓਏ, ਇੱਥੋਂ ਕਰਾ ਦੀ ਚੈੱਕ। ਬੜਾ ਠੋਸ ਆ ਕੰਮ, ਜਮੀ ਭਲਵਾਨ ਵਾਲਾ ਸਿਸਟਮ ਹੀ ਹੋਇਆ ਪਿਆ। ਸੂਆ ਕਰਨੇ ਦਾ
ਜਮਾ ਵੀਰੇ। ਇਹਦੀ ਸਵੇਰੇ ਵੀ ਬੋਲੀ ਕੱਢੀ ਹੋਈ ਹੈ ਦੋਨਾਂ ਦੀ।
ਓਕੇ, ਸੂਆ ਦੂਸਰਾ ਸੂਆ, ਤੇ ਥਾਣੇ ਦਾ ਵੀ ਕਹਿ ਲਈਏ ਫੁੱਟ ਬਾਈ ਫੁੱਟ ਵਾਲਾ ਕੰਮ ਹੀ ਆ।
ਸੂਆ ਦੂਜਾ। ਹਾਂਜੀ ਹਾਂ। ਚਵਾਈ ਇਹਨਾਂ ਵੀ ਦੋਨਾਂ ਦੀ ਜਮਾ ਯਾਰ, ਚਵਾਈ ਵੱਲਿਓਂ ਕਿਸੇ ਪਾਸਿਓਂ ਨਹੀਂ ਕੋਈ
ਠੀਕ ਆ ਗੱਲ, ਇੱਥੋਂ ਕਹਿ ਰਹੀ ਸਾਰੀ ਦਿਖਾ ਦੀ ਓਏ, ਇਹ ਇੱਥੋਂ ਇੱਥੋਂ ਕਰਾ ਦੀ ਤਸੱਲੀ, ਤੋਰ ਦੇ ਕਰਨਾ ਇਹਨੂੰ ਫਸ ਫਸ ਕੇ ਤੁਰਨ ਵਾਲਾ ਕੰਮ ਹੀ ਆ।
ਵੀਰੇ, ਆਰਡਰ ਦੀ ਕੁਆਲਿਟੀ ਪੂਰੀ ਹੈ।
ਠੀਕ ਆ ਗੱਲ, ਇਹ ਕਮਾਲ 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 ਕਮਾਲ, ਇਹ ਇੱਥੇ ਇੱਥੇ ਇਹ ਇੱਥੇ ਰੋਕ ਲਾ ਕਮਾ ਕੇ।
ਲੈ ਜਿੱਥੇ ਮਰਜੀ ਬਾਰਾਂ ਤੇਰਾਂ ਘੰਟੇ ਹੋਏ ਨੇ, ਜੇਰ ਦੀ ਦੋਨਾਂ ਦੀ ਓਕੇ ਹੈ।
ਕਿੰਨਾ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਲੈ ਬਹਿ ਜਾ ਜਿਵੇਂ ਮਰਜੀ ਬਹਿ ਜਾ।
ਕਿੰਨੀ ਬੌਲੀ ਹੋਊਗੀ ਇਹਦੇ ਕੋਲੇ ਹੁਣ?
ਖਾਲੀ ਇਹ ਵੀ ਨਹੀਂ ਕਰੀ, ਇਹਦੀ ਵੀ ਲਗਭਗ ਵੀਹ ਤੋਂ ਪਾਰ ਹੈ।
ਠੀਕ ਆ ਗੱਲ ਆ, ਇਹ ਸੱਜਣੋ ਐਰ ਸ਼ਹਿਰ ਕੋਲੇ ਬਾਈ ਕਹਿੰਦਾ ਵੀਹ ਕਿੱਲੋ ਤੋਂ ਬਾਹਰੇ ਕਹਿ ਲਈਏ ਤਿਆਰ ਆ ਇਸ ਟਾਈਮ।
ਜੇ ਆਪਾਂ ਖਾਲੀ ਮੰਨ ਕੇ ਚੱਲੀਏ ਸਟਾ ਵੀਹ ਤੋਂ ਬਾਹਰ ਸਟਾਰਟਿੰਗ ਕਰੀ ਹੈ।
ਠੀਕ ਆ ਗੱਲ, ਤੇ ਮਜ਼ਬੂਤ ਫੁੱਲ ਆ ਗਈ ਹੈ ਨਾ ਪੈਰਾਂ ਪੂਰਾਂ ਦੀ ਕਹਿ ਲਈਏ।
ਇਹ ਵੀ ਆਪਾਂ ਐ ਨਹੀਂ ਕਹਿੰਦੇ ਵੀ ਕੋਈ ਪੈਂਤੀ ਕਿਲੋ, ਚਾਲੀ ਕਿਲੋ, ਤੀਹ ਕਿਲੋ ਜਿਹੜਾ ਮਰਜ਼ੀ ਭਰਾ ਮੰਨ ਕੇ ਲੈ ਲੇ।
ਠੀਕ ਆ ਗੱਲ, ਜੋੜੇ
ਦੁੱਧ ਤਾਂ ਇਹ ਪੈਂਤੀ ਵਾਲੀ ਹੈ, ਪਰ ਤੀਹ ਆਪਾਂ ਕਵਾਂਗੇ, ਤੀਹ ਕਿਲੋ ਜਿਹੜੇ ਮਰਜ਼ੀ ਮੰਨ।
ਆ ਇੱਕ ਨੰਬਰ ਤੇ ਦੋ ਨੰਬਰ ਜੋੜੇ ਦਾ ਸੱਤਰ ਮੰਨ ਕੇ ਲੈ ਜੇ, ਚਾਹੇ ਘਰੇ ਜਾ ਕੇ ਅੱਸੀ ਕਰ ਦੇਣਾ।
ਯਾਰ ਸੱਤ ਪਚੱਤਰ ਕਿਲੋ ਤਾਂ ਬੜੇ ਆਰਾਮ ਨਾਲ ਦੇਣਾ ਦੋਨੇ ਬੱਚਿਆਂ ਨੇ।
ਠੀਕ ਆ ਗੱਲ, ਇਹ ਬਾਈ ਕਹਿੰਦਾ ਦੇ ਦੂਗੀ ਤੀਹ ਦੇ ਲਗਭਗ। ਇਹਦੇ ਕੋਲੇ ਨਾ ਵੀਹ ਕਿੱਲੋ ਤੋਂ ਬਾਹਰ ਹੀ ਇਸ ਟਾਈਮ ਤਿਆਰੀ ਦਾ, ਪਰ ਜਿਹੜੇ ਲੇਵੇ ਨੇ ਯਾਰ, ਲੇਵੇ ਬਾਹਲੇ ਕਮਾਲ ਦੇ ਰੱਖਦੇ ਨੇ।
ਬਾਲੇ ਵੀਰੇ ਇਹੀ ਚੀਜ਼ਾਂ ਨੇ, ਇਹਨਾਂ ਦਾ ਹੀ ਮੁੱਲ ਹੈ।
ਇਹ ਇੱਥੋਂ ਕਰਾ ਦੀ ਚੈੱਕ, ਇਹ ਇੱਥੋਂ ਕਰਾ ਦੀ ਚੈੱਕ। ਇੱਕ ਤਾਂ ਹੁੰਦਾ ਟੁੱਟਵਾਂ ਜਾਂ ਇੱਕ ਹੁੰਦਾ ਠੋਸ।
ਨਾ ਨਾ ਨਾ,
ਹੋਈ ਕਰਨ ਬੰਨੇ ਦੇ ਬੱਚੇ ਤੇ ਮਾਰਦੀ ਗਰੀ ਕੈਮਰਾ, ਨਾੜੂਆ ਜਮਾਂ ਹੀ ਗਿੱਲਾ ਪਿਆ। ਰਾਤ ਦੀ ਇਹ ਸੂਈ ਆ, ਜੈਨੂਅਨ, ਉਹ ਚੀਜ਼ ਨਹੀਂ ਵੀ ਦੋ ਚਾਰ ਦਿਨ ਦੀ ਹੋ ਗਈ।
ਜੇਰਾਂ ਦੋਨੇ ਦੀਆਂ ਓਕੇ ਨੇ ਵੀਰੇ।
ਤੇ ਇਹ ਇਹਦਾ ਇਹਦੇ ਕਾਰਨ ਕਿੰਨੇ ਪੈਸੇ ਜੰਮੀ?
ਇਹ ਵੀ ਅੱਜ ਆਫਰ ਲਾ ਦਾਂਗੇ ਵੀਰੇ, ਇਹ ਆਪਾਂ ਦੇ ਦਾਂਗੇ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਦੀ।
ਹੂੰ ਇਹ ਇੱਕ ਪੰਦਰਾਂ ਦੀ, ਇਹ ਇੱਕ ਪਚਵੰਜਾ ਦੀ।
ਇਹ ਇੱਕ ਪਚਵੰਜਾ ਦੀ। ਜੇ ਇਹਦਾ ਵੀ ਭੁਲੇਖਾ ਉਹੀ ਪਾਉਂਦੀ ਹੈ, ਇਹ ਕੋਈ ਮਰਜ਼ੀ ਭਰਾ ਚਾਲੀ ਕਿਲੋ ਮੰਨ ਕੇ ਲੈ ਲੇ, ਉਹ ਕੋਈ ਮਰਜ਼ੀ ਭਰਾ ਤੀਹ ਕਿਲੋ ਮੰਨ, ਜੋੜੇ ਚੋਂ ਦਸ ਹਜ਼ਾਰ ਮਾਫੀ ਕਰ ਦਾਂਗੇ ਪੂਰਾ।
ਠੀਕ ਹੈ, ਠੀਕ ਹੈ। ਜੋੜੇ ਚੋਂ ਕਿੰਨੇ ਹਜ਼ਾਰ ਛੱਡ ਦਾਂਗੇ ਦੋਨਾਂ ਚੋਂ? ਪੂਰਾ ਦਸ। ਠੀਕ ਹੈ ਗੱਲ ਆ।
ਹਾਂਜੀ ਹਾਂ, ਉਹ ਜੇ ਆਪਾਂ ਆਪਾਂ ਉਹਦਾ ਡੇਢ ਮੰਗ ਲਈ ਉਹਦਾ ਵੀ ਥੋੜਾ, ਜੇ ਆਪਾਂ ਇਹਦਾ ਦੋ ਮੰਗ ਲਈ ਤਾਂ ਵੀ ਥੋੜਾ।
ਜੋੜੇ ਚੋਂ ਬਾਈ ਕਹਿੰਦਾ, ਠੀਕ ਹੈ ਗੱਲ, ਚਾਹੇ ਯਾਰ ਦਸ ਮਾਫੀ ਕਰਾ ਲਿਓ, ਚਾਹੇ ਅੰਮ੍ਰਿਤਸਰ ਪਹੁੰਚ ਕਰਾ ਲਿਓ।
ਅੰਮ੍ਰਿਤਸਰ ਪਹੁੰਚ ਕਰਾ ਲਿਓ।
ਠੀਕ ਹੈ ਗੱਲ ਆ।
ਠੀਕ ਹੈ ਵੀਰੇ, ਦੋ ਸੌ ਕਿਲੋਮੀਟਰ ਦੀ ਪਹੁੰਚ ਕਰ ਦਾਂਗੇ, ਢਾਈ ਸੌ ਕਿਲੋਮੀਟਰ ਦੀ ਪਹੁੰਚ ਕਰ ਦਾਂਗੇ ਜੋੜੇ ਦੀ ਯਾਰ।
ਚਾਹੇ ਅੰਬ ਠੀਕ ਹੈ ਗੱਲ ਆ। ਚਾਹੇ ਅੰਮ੍ਰਿਤਸਰ ਦੀ ਜੋੜੇ ਦੀ ਪਹੁੰਚ ਕਰਾ ਲਿਓ ਤੇ ਚਾਹੇ ਛਡਾ ਲਿਓ ਦਸ ਹਜ਼ਾਰ ਰੁਪਈਆ। ਹੋਰ ਏਰੀਏ 'ਚ ਪਹੁੰਚ ਕਰਾਉਣੀ ਆ, ਦੋ ਸੌ ਕਿਲੋਮੀਟਰ ਜਾਣ ਦੋ ਸੌ ਆਉਣ, ਚਾਰ ਸੌ ਕਿਲੋਮੀਟਰ ਦੀ ਕਿਸੇ ਵੀ ਏਰੀਏ 'ਚ ਪਹੁੰਚ ਕਰਾ ਲਿਓ ਇਸ ਰੇਟ ਦੇ ਵਿੱਚ।
ਦੋ ਸੌ ਆਉਣ, ਪੰਜਾਬ ਦੇ ਵਿੱਚ ਜਿੱਥੇ ਮਰਜ਼ੀ ਪਹੁੰਚ ਕਰਾ ਲਓ ਯਾਰ।
ਠੀਕ ਹੈ ਗੱਲ, ਠੀਕ ਹੈ ਗੱਲ।
ਅੱਜ ਆਫਰ ਹੈ, ਅੱਜ ਦਿਲ ਖੁਸ਼ ਕਰਦੀਆਂ ਨੇ ਬਹਿਣਾ, ਅੱਜ ਦਿਲ ਖੁਸ਼ ਕਰਦੀਆਂ ਨੇ।
ਅੱਜ ਬਾਈ ਕਹਿੰਦਾ ਆਫਰ ਵਾਲਾ ਸਿਸਟਮ ਹੀ ਹੈ। ਠੀਕ ਹੈ ਗੱਲ,
ਹਾਂਜੀ, ਅੱਜ ਆਪਾਂ ਜਿੰਨੀ ਸਿਫਤ ਕਰ ਲਈ ਓਨੀ ਹੀ ਜ਼ਿਆਦਾ ਥੋੜੀ ਹੈ, ਓਨੀ ਘੱਟ ਹੈ।
ਉਨੀ ਘੱਟ ਆ ਕੰਮ। ਆ ਜਾ ਫਿਰ ਹੁਣ, ਆ ਜਾ ਅਗਲੇ ਨੰਬਰ ਤੇ। ਹੁਣ ਮਾਰਦੇ ਕਰੀਏ ਇਹਦੇ ਕੈਮਰਾ ਓਏ ਕਰ ਲੈ।
ਆ ਆ ਗਈ ਗਰਲੈਂਡੋ, ਇਹ ਆ ਗਈ ਗੱਬਣ, ਦੂਜਾ ਸੂਆ, ਸਵਾਦ ਹੀ ਇਹ ਵੀ ਠੰਡੀ ਹੈ।
ਇਹ ਇੱਥੋਂ ਦਿਖਾ ਦੇ ਆ, ਬਣੂ ਬਣੂਗੀ ਵਾਲੀ ਹੈ ਨਾ।
ਲੈ ਲੈ ਆ ਲੈ,
ਇੱਥੋਂ ਕਰਾ ਦੇ ਜਾਂ ਇੱਕ ਝੋਲੀ ਝੂਲੀ ਤਾਂ ਸਾਫ ਸੂਫ ਵਾਲੀ ਹੈ ਨਾ।
ਸਾਫ ਸੂਫ ਸਾਰੇ ਪਾਸੇ।
ਆ ਤੋਰ ਖੋਲ ਕੇ ਬਈ, ਤੇ ਕੱਦ ਚੰਗਾ ਆ ਗਿਆ ਇਹਦਾ। ਇਹਦਾ ਇਹ ਮੰਨ ਲਓ ਵੀ ਗਰਮੀਆਂ ਦਾ ਇੱਕ ਆਪਾਂ ਤੋਹਫਾ ਹੀ ਕਹਿ ਸਕਦੇ ਹਾਂ।
ਇਹ ਤਾਂ ਮੈਂ ਐਸੀ ਮੰਨ ਕੇ ਲੈ ਲਿਆ ਵੱਡੇ ਭਾਈ, ਕੋਈ ਮਰ।
ਦੂਜਾ ਸੂਆ ਕਿੰਨੇ ਦਿਨ ਕੱਢੂ ਕਰਨ ਇਹ?
ਦੂਜਾ ਸੂਆ, ਹਫਤੇ ਦੀ ਕੱਚੀ ਮੰਨ ਕੇ ਲੈ ਲੈ।
ਇੱਕ ਹਫ਼ਤੇ ਦੀ ਆ ਕੱਢਦੇ, ਹੋ ਸਕਦਾ ਇੱਕ ਦੋ ਦਿਨ ਉੱਤੇ ਕੱਢਦੇ ਹਨਾ।
ਹਾਂਜੀ ਹਾਂ, ਇੱਕ ਦੋ ਦਿਨ ਉੱਤੇ ਕੱਢ ਦੇ।
ਆ ਲੈ ਚੱਲ ਇਹਨੂੰ, ਸਟੇਟ ਆ ਗਈ ਉੱਤੋਂ ਫੁੱਲ, ਤੇ ਬਾਕੀ ਚਮਕ ਦਮਕ ਚ ਸੱਜਣੋਂ ਚੰਗੀ ਆ ਬੱਛੀ ਚ, ਜਾਨ ਵਾਲੀ ਬੱਛੀ ਆ ਇਹ। ਮੰਨ ਲਓ ਵੀ ਤੁਸੀਂ ਨਾ ਇੱਕ ਮੱਝ ਵਾਲਾ ਸਿਸਟਮ ਹੀ ਹੈਗਾ, ਬਾਈ ਤੋਂ ਇੱਕ ਮੱਝ ਹੀ ਲੈ ਕੇ ਚੱਲਿਆ।
ਮੱਝ ਵਾਲਾ ਸਿਸਟਮ ਹੈ, ਮੱਝ ਹੀ ਮੱਝ।
ਤੇ ਕਰਨੇ ਦਾ ਦੁੱਧ ਕਿੰਨਾ ਦੱਸਿਆ ਪਹਿਲਣ ਦਾ?
ਵੀਰੇ ਇਹਦਾ ਅਠਾਰਾਂ ਉੱਨੀ ਕਿਲੋ ਪਾਇਆ ਹੋਇਆ, ਵੀਹ ਕਿਲੋ ਜਿਹੜਾ ਮਰਜ਼ੀ ਭਰਾ ਮੰਨ ਕੇ ਲੈ ਲੇ।
ਠੀਕ ਆ, ਕੱਦ ਚੰਗਾ ਹਨਾ।
ਕੱਦ ਵੱਡੀਆਂ ਹੈ, ਛੋਟੀ ਨਹੀਂ ਹੈਗੀ। ਅੱਜ ਆਪਣਾ ਜਾਨਵਰ ਕੋਈ ਛੋਟਾ ਨਹੀਂ ਹੈਗਾ।
ਹਾਂ ਠੀਕ ਆ ਗੱਲ, ਇੱਥੇ ਰੋਕ ਲਈ ਘੁਮਾ ਕੇ।
ਅੱਜ ਆਪਣਾ ਐ ਹਿਸਾਬ ਲਾ ਲਿਆ ਵੀ ਤੀਹ ਤੋਂ ਵੀਹ ਤੋਂ ਪਾਰ ਪਾਰ ਤੋਂ ਸਟਾਰਟਿੰਗ ਹੈ ਦੁੱਧ।
ਠੀਕ ਆ ਗੱਲ, ਕਮਾਲਾ ਕਮਾਲਾ ਕਮਾਲਾ। ਇਹ ਇੱਥੋਂ ਮਾਰਦੀ ਯਾਰੀ ਕੈਮਰਾ। ਥਣ ਥਣ ਚੰਗਾ ਲੱਗਿਆ ਤੇ ਗੱਬਣ ਦੀ ਗਾਰੰਟੀ ਦੇ ਦਾਂਗੇ ਥਣਾਂ ਦੀ ਆ ਜਿਹੜੇ ਕਿਸੇ ਨੇ ਆਨਲਾਈਨ ਮੰਗਾਉਣੀ ਆ।
ਦੇ ਦਾਂਗੇ ਵੀਰੇ, ਦੇ ਦਾਂਗੇ। ਹਾਂ ਵੀਰੇ, ਦੇਵਾਂਗੇ ਗਰੰਟੀ,
ਠੀਕ ਆ ਗੱਲ, ਕੱਲੀ ਕੱਲੀ ਦਾ ਰੇਟ ਉਦਾਂ ਦਾ ਹੋ ਜੂ ਜੇ ਕਿਸੇ ਨੇ ਕੋਈ ਵੀ ਦੋ ਲੈਣੀ ਆ।
ਕੋਈ ਵੀ ਦੋ ਲੈਣੀ ਉਦਾਂ ਦਾ ਹੋ ਜਾਊਗਾ।
ਠੀਕ ਆ ਗੱਲ, ਦਿਨ ਇਹ ਕੱਢੂਗੀ ਹਫਤਾ,
ਹਾਂਜੀ ਹਾਂਜੀ, ਹਫਤਾ ਕੱਢੂਗੀ ਇਹਨੂੰ, ਮੈਸ ਮੰਨ ਕੇ ਲੈ ਲੈ ਕੋਈ ਮਰਜ਼ੀ ਭਰਾ।
ਬੈੜ ਮੰਨ ਕੇ ਨਾ ਲਵੇ ਕੋਈ ਵੀ ਭਰਾ।
ਠੰਡੀ ਸੀਲ ਹੈ ਕੋਈ,
ਠੀਕ ਆ ਗੱਲ ਆ। ਸੁਭਾਅ ਦੀ ਰਹੂਗੀ ਠੰਡੀ ਤੇ ਸਾਫ ਸੁਥਰੀ ਫੁੱਲ, ਤੇ ਉੱਤੋਂ ਵੱਡੀ ਆ ਗਈ ਸੱਜਣੋਂ ਫੁੱਲ, ਛੋਟੀ ਭਰਾ ਕੋਈ ਮੰਨ ਨਾ ਲਵੇ।
ਇਹ ਤਾਂ ਵੀਹ ਕਿਲੋ ਵਾਲੀ ਮੈਸ ਮੰਨ ਕੇ ਲੈ ਲੈ ਜਿਹੜਾ ਮਰਜ਼ੀ ਭਰਾ।
ਠੀਕ ਆ ਗੱਲ, ਤੇ ਫੈਟ ਵੀ ਚੰਗੀ ਪਾਈ ਜਾਊ।
ਉਹ ਤਾਂ ਪਾਊਗੀ ਪਾਊ, ਉਹ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ, ਦੱਸਣ ਦੀ ਲੋੜ ਹੀ ਨਹੀਂ।
ਕਿੰਨੇ ਪੈਸੇ ਅੱਜ ਕੱਚੀ ਦੇ ਆਈ?
ਹਫਤੇ ਦੀ ਕੱਚੀ ਅੱਜ ਆਪਾਂ ਇਹ ਦੇ ਦਾਂਗੇ ਅੱਸੀ ਹਜ਼ਾਰ ਦੀ, ਅੱਸੀ ਚੋਂ ਮਾਨਤਾਨ ਕਰ ਦਾਂਗੇ।
ਠੀਕ ਆ ਗੱਲ, ਠੀਕ ਆ ਗੱਲ, ਅੱਸੀ।
ਕੋਈ ਬਾਹਲਾ ਐ ਨਹੀਂ ਹੈਗਾ ਭਰਾ ਕੋਈ ਸੱਠ ਪੈਂਹਠ ਵਾਲਾ ਫੋਨ ਲਾ ਲੇ।
ਠੀਕ ਆ ਗੱਲ, ਠੀਕ ਹੈ ਗੱਲ ਆ।
ਇੰਨੀ ਕੁ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਭਰਾ
ਅੱਸੀ ਜੋ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ, ਧੁੱਪ ਛਾਂ ਬਰਸਾਤ ਜਿੱਦਾਂ ਦੇ ਮਰਜ਼ੀ ਮੌਸਮ 'ਚ ਰੱਖ ਲਿਓ,
ਜਿਵੇਂ ਮਰਜ਼ੀ ਬੰਨ ਲੈ, ਜਿੱਥੇ ਬਿਨਾਂ ਪੱਖੇ ਬਿਨਾਂ ਫੁਹਾਰੇ ਤੋਂ ਜਿਵੇਂ ਮਰਜ਼ੀ ਰੱਖ ਲੈ ਯਾਰ, ਇਹ ਜਵਾਬ ਨਹੀਂ ਦਿੰਦੀ।
ਜਿੰਨੀ ਮਰਜ਼ੀ ਭੀੜੀ ਜਗ੍ਹਾ 'ਚ ਬੰਨ ਲਿਓ, ਚਾਹੇ ਸ਼ਹਿਰ 'ਚ ਲਿਜਾ ਕੇ ਬੰਨ ਦਿਓ।
ਜਿੰਨੀ ਮਰਜ਼ੀ ਪੀੜੀ ਜੇ, ਇਹ ਜਵਾਬ ਨਹੀਂ ਦਿੰਦੀ ਵਿਚਾਰੀ, ਜਿਵੇਂ ਕਹੋਗੇ ਉਵੇਂ ਰੱਖ ਲੂਗੇ।
ਠੀਕ ਆ ਗੱਲ। ਤੇ ਇਹ ਤੇ ਮਰ ਗਈ ਕੈਮਰਾ ਦਾ ਸਮੁੰਦਰੀ ਜਹਾਜ਼ ਹੀ ਆ ਓਏ।
ਆਹ ਤਾਂ ਬਾਹਲੀ ਵੱਡੀ ਆ, ਨਾਲ ਵੱਛੀ ਆ ਦੇ।
ਆਹ ਸੂਈ ਹੋਈ ਹੈ ਵੀਰੇ, ਇਹਦੇ ਨਾਲ ਜਰਸੀ ਦੀ ਵੱਛੀ ਆ ਗਈ।
ਠੀਕ ਆ ਗੱਲ, ਤੋਰ ਖੋਲ ਕੇ। ਆਏ ਆ ਗਈ ਫੁੱਲ ਵੱਡੀਆਂ ਜੀ ਆ ਗਈ ਇਹਦਾ ਹਨਾ।
ਫੁੱਲ ਵੱਡੀ ਆ ਵੀਰੇ, ਫੁੱਲ।
ਇਹਦਾ ਸੂਆ ਕਰਨਾ
ਇਹਦਾ ਸੂਆ ਵੀਰੇ ਦੂਜਾ ਹੈ।
ਇਹ ਕਦੋਂ ਸੂਈ ਆ?
ਇਹ ਅੱਠ ਦਿਨਾਂ ਦੀ ਸੂਈ ਹੈ, ਅੱਠ ਦਿਨ ਦੀ ਸੂਈ ਹੈ।
ਅੱਠ ਦਿਨ ਦੀ। ਜੇਰ ਜੱਪਾ ਗਰੰਟੀ।
ਸਾਰਾ ਕੁਝ ਹੈ ਜਮਾ।
ਚਵਾਈ ਦੀ ਕਿਵੇਂ ਆ?
ਚਵਾਈ ਦੀ ਤਾਂ ਫਿਰ ਗੱਲਾਂ ਹੀ ਛੱਡ ਦੇ, ਗੱਲਾਂ ਹੀ ਛੱਡ ਦੇ ਵੀ ਚਵਾਈ ਤਾਂ
ਹੈਂ? ਠੀਕ ਆ ਗੱਲ, ਵੱਡੀ ਆ ਗਈ ਫੁੱਲ ਹਨਾ।
ਫੁੱਲ ਵੱਡੀ ਆ ਵੀਰੇ, ਫੁੱਲ ਵੱਡੀ।
ਆ ਵੱਡੀ ਸੱਜਣੋਂ ਆ ਗਈ ਪੂਰੀ ਫੁੱਲ ਲੇਵਾ, ਇਹ ਕਹਿ ਸਕਦੇ ਵੀ ਫਿਕਸ ਜਿਹੀ ਰੱਖੂਗੀ ਜਮੇ ਫਿਕਸ ਫਿਕਸ ਜਿਹਾ।
ਇਹੀ ਤਾਂ ਆਪਾਂ ਚੀਜ਼ ਦੇਖ ਦਿੰਦੇ ਆ।
ਇਹ ਇੱਥੇ ਜੇ ਰੋਕ ਲਈ ਕਰਨ ਘੁਮਾ ਕੇ ਤਾਂ ਮੈਂ ਕਹਿੰਦਾ ਜੇ ਐ ਘੁਮਾ ਕੇ ਰੋਕ ਲਈ, ਛੋਟੇ ਹੱਥ 'ਚ ਤਾਂ ਜਾਣੀ ਨਹੀਂ ਹਨਾ।
ਨਾ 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 ਨਾ, ਖੜ
ਇਹ ਸੜਕ ਰੋਕਦੀ ਆ ਸਾਰੀ। ਘੁਮਾ ਲਾ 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 ਉਰੋਂ, ਲੈ ਚੱਲ ਲੈ ਚੱਲ।
ਰੋਕਦੀ ਹੈ।
ਅੱਠ ਦਿਨ ਦੀ ਸੂਈ, ਦੁੱਧ ਹਾਜ਼ਰ ਕਿੰਨਾ ਕਰਨਾ?
ਇਹਦੇ ਥੱਲੇ ਭਰਾਵਾ ਤੇਈ ਵੀ ਹੋ ਸਕਦਾ, ਬਾਈ ਵੀ ਹੋ ਸਕਦਾ, ਵੀਹ ਤੋਂ ਪਾਰ ਤਾਂ ਹੈਗਾ ਹੈਗਾ।
ਵੀਹ ਤੋਂ ਪਲੱਸ ਹੈਗਾ ਇਸ ਟਾਈਮ।
ਜਮਾ ਤੇਈ ਹੋਵੇ, ਬਾਈ ਹੋਵੇ, ਪਰ ਵੀਹ ਤਾਂ ਜਮਾ ਮਿਣ ਦਾਂਗੇ।
ਠੀਕ ਆ ਗੱਲ, ਵੀਹ ਤਾਂ ਇਹ ਮੰਨ ਲਾ ਵੀ ਡੰਗ ਦੋ ਡੰਗ ਚਾਰ ਟਾਈਮ ਤਸੱਲੀ ਕਰਾ ਦਾਂਗੇ।
ਚਾਰ ਜੂਨ ਵੀਹ ਤਾਂ ਜਮਾ ਮਿਣ ਦਾਂਗੇ।
ਜਾਂਦੀ ਆ ਘੋੜੇ ਜੂ ਹਨਾ।
ਹੂੰ ਜਮਾ ਇੱਕ ਨੰਬਰ।
ਚਵਾਈ ਦੀ ਪੋਲੀ ਰਹੂ ਜਮਾ। ਕਿੰਨਾ ਦੁੱਧ ਪਾ ਸਕਦੀ ਆ ਪੀਕ ਲੈਵਲ ਤੇ?
ਯਾਰ ਜ਼ਿਆਦਾ ਨਹੀਂ ਕਹਿੰਦੇ, ਪੱਚੀ ਕਿਲੋ ਤੋਂ ਨਹੀਂ ਮਰਦੀ।
ਫੈਟ ਚੰਗੀ ਆ ਜੂ।
ਚੰਗੀ ਫੈਂਟ।
ਕਿੰਨੇ ਪੈਸੇ ਜਮੀ ਫਿਕਸ?
ਮਾੜੇ ਮਾੜੇ ਸਿੰਗ ਦੇ ਕਰਚੇ ਨੇ ਮੀਣੇ, ਜਿਵੇਂ ਅਣਜਾਣ ਡਾਕਟਰ ਨੇ ਦਾਗੇ ਹੁੰਦੇ ਨੇ, ਜਿਵੇਂ ਮੇਰੇ ਵਰਗਾ ਕੋਈ ਦੋ ਕੁ ਮਹੀਨੇ ਡਾਕਟਰ ਨਾਲ ਲਾ ਕੇ ਆਪ ਡਾਕਟਰ ਬਣ ਜਾਂਦੇ ਨੇ, ਉਹ ਕੰਮ ਕਰਿਆ ਹੋਇਆ ਕਿਸੇ ਟਾਈਮ ਬੰਦੇ ਨੇ।
ਠੀਕ ਆ, ਠੀਕ ਆ ਗੱਲ ਆ। ਚਲੋ ਉਹ ਤਾਂ ਕੋਈ ਸਮੱਸਿਆ ਨਹੀਂ।
ਆ ਲੈ, ਠੰਡੀ ਸੀਲ ਤਾਂ ਪੂਰੀ ਹੈ, ਜਿਵੇਂ ਮਰਜ਼ੀ।
ਕਿੰਨੇ ਪੈਸੇ ਕਿੰਨੇ ਜਮੀ?
ਇਹ ਵੀ ਆਪਾਂ ਅੱਸੀ ਹਜ਼ਾਰ ਦੀ ਦੇ ਦਾਂਗੇ ਅੱਜ।
ਇਹ ਵੀ ਅੱਸੀ ਦੀ ਦੋਨਾਂ ਦੇ
ਇਹ ਵੀ ਅੱਸੀ ਦੀ, ਦੋਨਾਂ ਦਾ ਪੰਜ ਹਜ਼ਾਰ ਮਾਫੀ।
ਪੰਜ ਮਾਫ ਆ।
ਹਾਂਜੀ, ਚਾਹੇ ਇਹਨਾਂ ਦੋਨਾਂ 'ਚ ਜਿਹੜੇ ਦੀ ਮਰਜ਼ੀ ਦੀ ਸੌ ਕਿਲੋਮੀਟਰ ਤੱਕ ਪਹੁੰਚ ਕਰਾ ਲੇ, ਦੇ ਦਾਂਗੇ ਵੀਰੇ ਜੀ।
ਇੱਕ ਇੱਕ ਪਚਵੰਜਾ ਦੀ ਜੋੜੀ ਦੇ ਦਾਂਗੇ, ਇੱਕ ਸੱਠ ਬਣਦਾ ਆ। ਨੰਬਰ ਬੋਲ ਤੇਰਾ।
ਸਤਾਨਵੇਂ ਸੱਤ ਸੌ ਨੜਿਨਵੇਂ ਉਨਤਾਲੀ ਜ਼ੀਰੋ ਸਤੱਤਰ।
ਸਤਾਨਵੇਂ ਸੱਤ ਨੜਿਨਵੇਂ ਉਨਤਾਲੀ ਜ਼ੀਰੋ ਸਤੱਤਰ ਬਾਈ ਦਾ ਨੰਬਰ ਆ, ਸੰਪਰਕ ਬਾਈ ਨਾਲ ਕਰ ਲਿਓ। ਪਿੰਡ ਮਾਡਲ ਟਾਊਨ ਨੰਬਰ ਇੱਕ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਧੰਨਵਾਦ ਜੀ।